ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਆਏ ਹਾਂ ਚਾਈਨਾ। ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ, ਨਹੀਂ ਦਿਖ ਰਿਹਾ ਪੂਰਾ, ਇੱਧਰੋਂ ਇੱਧਰੋਂ ਦਿਖਾਉਣੇ ਆਪਾਂ। ਤੇ ਕਿੱਥੇ ਕਿੱਥੇ ਆਪਾਂ ਜਾਂਦੇ ਆ, ਕੀ ਕੀ ਸ਼ਾਪਿੰਗ ਕਰਦੇ ਆ, ਦਿਖਾਉਣੇ ਆ ਤੁਹਾਨੂੰ ਫੇਰ। ਤੇ ਬੱਦਲ ਵੀ ਬਹੁਤ ਹੋਇਆ ਵਿਆ ਤੇ ਗਰਮੀ ਵੀ ਨਾਲ ਨਾਲ ਕਾਫੀ ਆ, ਕਾਫੀ ਬੱਦਲ ਹੋਇਆ ਵਿਆ। ਗਰਮੀ ਤਾਂ ਇੰਡੀਆ ਵਾਂਗੂ ਹੀ ਪੈ ਰਹੀ ਆ ਸੇਮ ਹੀ, ਕੋਈ ਪਤਾ ਨਹੀਂ ਮੀਂਹ ਵੀ ਆ ਜੇ। ਹੈਲੀਕਾਪਟਰ ਜਾ ਰਿਹਾ। ਇੱਥੇ ਪਬਲਿਕ ਬਹੁਤ ਜ਼ਿਆਦੇ ਆ ਤੇ ਪੋਲੂਸ਼ਨ ਵੀ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦਾ ਪੋਲੂਸ਼ਨ ਆ। ਤੇ ਆਹ ਵੱਡਾ ਸਟੇਸ਼ਨ ਹੈ ਇੱਕ ਐਮ ਟੀ ਆਰ ਦਾ, ਬਹੁਤ ਵੱਡਾ ਸਟੇਸ਼ਨ ਹੈ ਇਹ ਟ੍ਰੇਨਾਂ ਦਾ। ਇੱਧਰ ਬੱਸਾਂ, ਸਿੰਗਲ ਬੱਸਾਂ ਨੇ ਇੱਥੇ, ਬਹੁਤ ਘੱਟ ਡਬਲ ਬੱਸਾਂ ਨੇ ਇੱਥੇ। ਬੱਦਲ ਬਹੁਤ ਹੋਇਆ ਵਿਆ। ਜਿੱਥੇ ਮਰਜ਼ੀ ਚਲੇ ਜਾਓ, ਪਬਲਿਕ ਬਥੇਰੀ ਆ, ਜਿੱਥੇ ਮਰਜ਼ੀ ਚੱਲ ਜਾਓ। ਇੱਧਰ ਦੀ ਨਾ ਆਪਾਂ ਨੂੰ ਸ਼ਾਰਟਕਟ ਸ਼ਾਰਟਕਟ ਰਸਤਾ ਮਿਲ ਗਿਆ। ਟੈਕਸੀਆਂ ਇੱਥੇ ਬਲੂ ਕਲਰ ਦੀਆਂ, ਤੇ ਅੱਗੇ ਉਹ ਉੱਤੋਂ ਦੀ ਵਲ ਕੇ ਜਾਣਾ ਪੈਂਦਾ ਸੀ, ਇੱਧਰ ਦੀ ਸਾਰੇ ਵਲ ਕੇ। ਐਰਕੀ ਅਸੀਂ ਨਾ ਸ਼ਾਰਟਕਟ ਰਸਤਾ ਲੱਭਿਆ ਤੇ ਆਦਤ ਬਣੀ ਹੋਈ ਹੈ ਕਿ ਤੁਰਨ ਦੀ, ਤੁਰ ਕੇ ਜਾਈਏ। ਬੱਸਾਂ ਵੀ ਜਾਂਦੀਆਂ, ਟੈਕਸੀਆਂ ਵੀ ਜਾਂਦੀਆਂ, ਜੋ ਮਰਜ਼ੀ ਲੈ ਕੇ ਜਾਓ ਮਾ ਜਿੱਥੇ ਵੀ ਆਪਾਂ ਜਾਣਾ, ਮਾਰਕੀਟ ਦੇ ਵਿੱਚ, ਮਾਲ ਦੇ ਵਿੱਚ, ਪਰ ਸ਼ਾਰਟਕਟ ਰਸਤਾ ਵਧੀਆ। ਤੇ ਇੱਥੇ ਸਾਰਾ ਕੁਝ ਲੈਫਟ ਹੈਂਡ ਆ। ਸਾਡੇ ਹਜੇ ਹਾਂਗਕਾਂਗ ਦੇ ਵਿੱਚ ਰਾਈਟ ਸਾਈਡ ਆ, ਸੱਜੇ ਹੱਥ, ਤੇ ਇੱਥੇ ਲੈਫਟ ਸਾਈਡ ਆ ਸਾਰਾ ਕੁਝ। ਤੁਰਨਾ ਵੀ ਲੈਫਟ, ਡਰਾਈਵਰੀ ਵੀ ਲੈਫਟ ਹੈਂਡ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ, ਇੱਥੇ ਅੰਬਾਂ ਦੇ ਬੂਟੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬੂਟੇ ਆ, ਬਹੁਤ ਜ਼ਿਆਦਾ ਆ, ਸਾਰੇ ਅੰਬਾਂ ਦੇ ਬੂਟੇ ਹੀ ਆ। ਸਾਹਮਣੇ ਵੀ ਸਾਰੇ ਅੰਬ ਆ, ਵੀ ਸਾਰੇ ਅੰਬ। ਜਦੋਂ ਅੱਗੇ ਕਈ ਵਾਰੀ ਅੰਬਾਂ ਦੇ ਸੀਜ਼ਨ ਚ ਆਈਦਾ ਨਾ, ਬਹੁਤ ਲੱਗਾ ਹੁੰਦਾ ਅੰਬ। ਗੱਡੀਆਂ ਹੀ ਗੱਡੀਆਂ, ਗੱਡੀ ਨਾਲ ਗੱਡੀ ਜੁੜੀ ਹੋਈ ਹੈ। ਇੱਥੇ ਲਾਈਟ ਦੀ ਵੇਟ ਨਹੀਂ ਕਰਦੇ, ਬਸ ਇੱਧਰੋਂ ਵੀ ਆ ਗਈਆਂ ਗੱਡੀਆਂ, ਇੱਧਰੋਂ ਵੀ ਆ ਗਈਆਂ, ਇਦਾਂ ਹੀ।
ਦੇਖੋ ਸਕੂਟਰੀਆਂ, ਸਾਈਕਲ, ਬਹੁਤ ਜ਼ਿਆਦਾ ਪਬਲਿਕ ਆ ਇੱਥੇ। ਐਡਾ ਇੱਥੇ ਹੈਲਮਟ ਵੀ ਕੋਈ ਜ਼ਰੂਰੀ ਨਹੀਂਗਾ, ਤਿੰਨ ਤਿੰਨ ਜਾਣੇ ਬੈਠੇ ਜਾਂਦੇ ਆ ਸਕੂਟਰੀਆਂ ਤੇ, ਮੋਟਰਸਾਈਕਲਾਂ ਤੇ, ਸਕੂਟਰੀਆਂ ਹੀ ਆ ਜ਼ਿਆਦਾਤਰ। ਆਵੇ ਆ ਬੰਦੇ ਨੇ ਹੈਲਮਟ ਵੀ ਨਹੀਂ ਲਿਆ, ਬਾਹਲਿਆਂ ਨੇ ਨਹੀਂ ਲਏ ਹੈਲਮਟ। ਤੇ ਬਾਕੀ ਸਾਡੇ ਜਿਵੇਂ ਹਾਂਗਕਾਂਗ ਦੇ ਵਿੱਚ ਹਾਰਨ ਦਾ ਅਲਾਊਡ ਨਹੀਂਗਾ, ਤੇ ਇੱਥੇ ਹਾਰਨ ਹੂਰਨ ਵੀ ਵਾਧੂ ਵੱਜਦੇ ਆ। ਏਦਾਂ ਹੀ ਤੁਰੇ ਫਿਰਦੇ, ਕਿਸੇ ਨੇ ਲਏ ਵੀ ਹੈਲਮਟ, ਕਿਸੇ ਨੇ ਨਹੀਂ ਲਏ। ਇੱਥੇ ਪਬਲਿਕ ਚੱਲ ਰਹੀ ਆ, ਉੱਥੇ ਸਕੂਟਰਾਂ ਵਾਲੇ। ਦੇਖੋ ਕਿੰਨੀ ਜਗ੍ਹਾ ਥੋੜੀ ਇੱਥੇ, ਕੋਈ ਉਹ ਨਹੀਂਗਾ। ਮੈਨੂੰ ਫੀਲਿੰਗ ਇੰਡੀਆ ਵਾਲੀ ਆ ਰਹੀ, ਸੇਮ ਫੀਲਿੰਗ ਇੰਡੀਆ ਵਾਲੀ। ਬਿਲਡਿੰਗਾਂ ਜ਼ਰੂਰ ਵੱਡੀਆਂ ਵੱਡੀਆਂ ਤੇ ਚਲੋ ਸ਼ਾਪਿੰਗ ਵਾਸਤੇ ਵਧੀਆ ਵਾ ਸਾਰਾ ਕੁਝ, ਪਰ ਖੜਕਾ ਹੋ ਰਿਹਾ ਵਾ ਉਧਰ ਪਬਲਿਕ, ਔਰ ਕੋਈ ਹਾਲ ਹੀ ਨਹੀਂ। ਇੱਥੇ ਤਾਂ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ। ਇੱਧਰੋਂ ਵੀ ਤੁਰੇ ਆਉਂਦੇ, ਇੱਧਰੋਂ ਵੀ, ਹੋ ਵਿਚਾਲੇ ਖੜਾ ਰੋਡ ਤੇ, ਨਾ ਉੱਧਰ ਨਾ ਉੱਧਰ। ਸੇਮ ਫੀਲਿੰਗ ਇੰਡੀਆ ਵਾਲੀ ਆ ਰਹੀ ਹੈ। ਸ਼ਾਪਿੰਗ ਵਾਸਤੇ ਇੱਥੇ ਬਹੁਤ ਵਧੀਆ ਹੈ, ਮਤਲਬ ਚੀਜ਼ ਦਾ ਕਾਫੀ ਫਰਕ ਆ, ਸਸਤੀ ਆ ਤੇ ਪਰ ਜਾਣੀ ਕੋਈ ਡਰ ਨਹੀਂਗਾ ਆਉਣ ਦਾ ਇਕੱਲਿਆਂ ਨੂੰ ਵੀ। ਤੇ ਚਲੋ ਅਸੀਂ ਤਾਂ ਹਮੇਸ਼ਾ ਦੋ ਚਾਰ ਜਣੇ ਰਲ ਕੇ ਆਉਂਦੀਆਂ ਹੁੰਦੀਆਂ ਸਹੇਲੀਆਂ। ਇੱਧਰ ਸਾਰਾ ਆ ਸਾਰੇ ਅੰਬਾਂ ਦੇ ਬੂਟੇ ਹੀ ਨੇ। ਇੱਧਰ ਵੀ ਨਾਰੀਅਲ ਦੇਖੋ ਕਿੰਨਾ ਜ਼ਿਆਦਾ ਪਿਆ। ਗੇਮ ਸੈਂਟਰ ਸਾਰੇ ਬੱਚਿਆਂ ਵਾਸਤੇ ਹੀ ਹੈ। ਪਤਾ ਨਹੀਂ ਕੀ ਕੀ ਕੀੜੇ ਮਕੌੜੇ ਭੁੰਨੀ ਜਾਂਦੇ ਆ। ਥੋੜੀ ਜਿਹੀ ਕਨਫਿਊਜ਼ਨ ਹੋ ਗਈ ਸੀ, ਗਲਤ ਰਾਹ ਪੈ ਗਏ ਸੀ, ਹੁਣ ਉੱਥੋਂ ਘੁੰਮ ਕੇ ਵਾਪਸ ਆਏ। ਬੱਚਿਆਂ ਦੇ ਕੱਪੜੇ ਮੇਨ ਇੱਥੇ ਆਉਣਾ ਸੀ, ਇੱਥੋਂ ਅੱਗੇ ਸਾਰਾ ਫਿਰ ਆਰਾਮ ਨਾਲ ਪਤਾ ਲੱਗਦਾ ਜਾਂਦਾ। ਅੱਜ ਗਲਤ ਰਾਹ ਪੈ ਗਏ ਥੋੜਾ। ਇੱਥੇ ਦੇ ਖੁੱਲੀ ਜਾਂਦੀ ਹੈ ਮਾਰਕੀਟ ਹਲੇ, ਆਪਾਂ ਥੋੜਾ ਟਾਈਮ ਨਾਲ ਆ ਗਏ ਸੀ। ਅੱਜ ਜੀਵਨ ਪੁਰਾਣੀ ਫਰੈਂਡ ਆ, ਇਹਦੇ ਕੋਲੇ ਜਾਂਦੇ ਆ। ਜੁੱਤੀਆਂ ਦਾ ਵੀ ਕੋਈ ਅੰਤ ਨਹੀਂ।
ਇੱਧਰ ਦੇਖੋ, ਖੁੱਲੀ ਜਾਂਦਾ। ਆਪਾਂ ਵੀ ਵੇਖਦੇ ਆ ਟੈਚੀ। ਬੇਟੇ ਨੇ ਜਾਣਾ ਵਾਪਸ ਤੇ ਉਹਦੇ ਵਾਸਤੇ ਦੇਖਦੇ ਆ ਤੇ ਵਧੀਆ ਮਿਲ ਗਿਆ, ਕਹਿੰਦਾ ਵਧੀਆ ਲੈ ਕੇ ਆਇਓ। ਦੇਖਦੇ ਆ ਹਲੇ ਤੁਰ ਫਿਰ ਕੇ ਸਾਰੇ ਦੇਖਦੇ ਆ। ਸਾਰੀ ਮਾਰਕੀਟ ਹੈ ਇਹ।
九，两件五十五，四件一百，批发价过来看一下，一件二十九，两。
ਇੱਥੇ ਵੇਖਦੇ ਆ ਆਪਾਂ ਟੈਚੀ ਲੈਣੇ ਜਿਹੜੇ। ਇੱਥੇ ਵੀ ਜੁੱਤੀਆਂ ਆ ਗਏ ਦੁਕਾਨ ਤੇ। ਹਾਈ ਲੈਂਗ ਲੋਈ ਕੋਕੋ। ਆਪਾਂ ਬਾਨੇ ਦਿੱਤੇ ਸੀ, ਲੈਣ ਆਏ ਆ। ਇਹਨਾਂ ਨੇ ਜਿਵੇਂ ਜਿਵੇਂ ਦੀਆਂ ਸੀਗੀਆਂ ਗੱਦੀਆਂ ਦੇ ਕਵਰ ਉਵੇਂ ਉਵੇਂ ਵਿੱਚ ਪਾ ਕੇ ਰੱਖੇ ਆ। ਹੋਇਆ ਦੇਖੋ ਹੋਇਆ ਆ ਸਾਰੀ ਮਾਰਕੀਟ ਸੋਫਿਆਂ ਦੀ, ਕਵਰ, ਪਰਦਿਆਂ ਦੀ। ਉਹ ਵਿੱਚ ਚੀਜ਼ ਨਾ ਉਹਨਾਂ ਨੇ ਲਾਸਟਿਕ ਲਾਈ ਨਹੀਂ ਤੇ ਹੁਣ ਦੁਬਾਰਾ ਉਹਨਾਂ ਨੂੰ ਕਿਹਾ ਕਿ ਲਾ ਕੇ ਦਿਓ। ਕਿੰਨੀ ਵੈਰਾਈਟੀ ਆ। ਆ ਸਾਰੇ ਸੋਫਿਆਂ ਦੇ ਕਵਰ ਕਵਰ ਆ, ਇਹਨਾਂ ਨੇ ਸੈਂਪਲ ਲਾਏ ਹੋਏ ਆ। ਉਨੀ ਦੇਰ ਹੋਰ ਘੁੰਮਦੇ ਫਿਰਦੇ ਆ, ਦੇਖਦੇ ਆ ਕੁਛ ਨਾ ਕੁਛ ਹੋਰ, ਜਿੰਨੀ ਦੇਰ ਹੁਣ ਉਹ ਟਾਈਮ ਲਾਉਣਗੇ। ਮੈਂ ਸੋਚਿਆ ਆਏ ਆ ਰਜਾਈ ਦੇਖ ਚੱਲੀਏ। ਬਹੁਤ ਸੋਹਣਾ, ਬੜੇ ਸੋਹਣੇ ਸੈੱਟ ਸਜਾ ਸਜਾ ਰੱਖੇ ਆ। ਰਜਾਈ ਦਿਖਾਉਂਦਾ ਹੁਣ ਆਪਾਂ ਨੂੰ, ਨਾਲ ਹੀ ਮੈਨੂੰ ਕਵਰ ਵੀ ਦਿਖਾ ਰਿਹਾ, ਕਵਰ ਵੀ ਦਿਖਾ ਰਿਹਾ ਨਾਲ ਨਾਲ, ਤੇ ਨਾਲ ਹੀ ਰਜਾਈ ਦਿਖਾ ਰਿਹਾ। ਰਜਾਈ ਤਾਂ ਵੈਸੇ ਬਹੁਤ ਸੋਹਣੀ ਭਾਰੀ ਆ।
因為棉被係厚㗎嘛，厚嘅可以裝入去就啱嘅呢個size。
ਹੂੰ ਹਾਂ, ਮੋਟੀ ਬਹੁਤ ਆ। ਇੱਧਰ ਟੇਲਰ ਬੈਠੇ ਆ। ਆ ਸਾਰੇ ਬੈੱਡ ਅਈਆ ਬੈੱਡ ਸ਼ੀਟਾਂ ਦਾ ਕੱਪੜਾ, ਤੇ ਜਿਵੇਂ ਵੀ ਕਿਸੇ ਨੇ ਮਤਲਬ ਸਿਲਾਈ ਕਰਾਉਣਾ ਹੋਵੇ, ਬੈੱਡ ਸ਼ੀਟਾਂ ਦਾ ਸਾਰਾ ਕੱਪੜਾ ਪਲੇਨ, ਪ੍ਰਿੰਟਡ।
ਸਰਾਣੇ, ਬੈੱਡ ਸ਼ੀਟਾਂ ਨਾਲ ਰਜਾਈਆਂ ਦੇ ਕਵਰ ਸਾਰਾ। ਬਹੁਤ ਸੋਹਣੇ ਸੈੱਟ ਆ ਸਾਰੇ। ਆ ਸਾਰੇ ਪੈਕਿੰਗ ਕੀਤੀ ਹੋਈ ਆ। ਆਹ ਸਾਰੇ ਬੈੱਡ ਸ਼ੀਟਾਂ ਸੈੱਟ ਆ ਪੂਰਾ ਪੂਰਾ। ਸੋਹਣੇ ਆ ਸੈੱਟ। ਮਤਲਬ ਇਹ ਪਰ ਅਸੀਂ ਜ਼ਿਆਦਾਤਰ ਨਾ ਕੱਪੜਾ ਲੈ ਕੇ ਸਟਿਚ ਕਰਾਉਂਦੇ ਹੁੰਦੇ ਆ ਚਾਦਰਾਂ ਵਗੈਰਾ, ਜਿਵੇਂ ਕਿ ਆਹ ਹੁਣ ਕਲਰ ਹੋਵੇ, ਕਾਟਨ ਬੇਸ ਆ ਇਹ ਸਾਰਾ ਤੇ ਵਧੀਆ ਚੀਜ਼ ਹੈ। ਰਜਾਈ ਇੱਕ ਆਹ ਦਿਖਾਈ ਉਹਨੇ, ਨਹੀਂ ਪਸੰਦ ਆਈ ਮੈਨੂੰ। ਇੱਕ ਇਹ ਰਜਾਈ ਦਿਖਾਈ ਤੇ ਇੱਕ ਦੂਸਰੀ ਦਿਖਾਈ ਸੀ, ਉਹ ਚੱਕ ਲਈ ਉਹਨੇ। ਦੇਖੋ, ਵਿਛਾ ਕੇ ਰੱਖੇ ਪਏ ਆ।
Whispering pines, sing me your tune. Caught in the rhythm of the stars.
ਭਾਂਡਿਆਂ ਵਾਲੀਆਂ ਦੁਕਾਨਾਂ ਦਿਖਾਉਂਦੇ ਆ ਤੁਹਾਨੂੰ। ਆਹ ਸਾਰਾ ਕੱਚ ਦਾ ਸਮਾਨ। ਹਮ। ਇੱਥੋਂ ਹੀ ਜਾਂਦਾ ਸਾਰਾ ਸਮਾਨ, ਹਾਂਗਕਾਂਗ ਵੀ ਇੱਥੋਂ ਹੀ ਜਾਂਦਾ ਸਾਰਾ। ਦੇਖਦੇ ਹਾਂ ਆਪਾਂ ਜੇ ਕੋਈ ਚੀਜ਼ ਵਧੀਆ ਲੱਗ ਮਿਲ ਗਈ ਤਾਂ ਲਵਾਂਗੇ। ਤੁਹਾਨੂੰ ਵੀ ਨਾਲ ਨਾਲ ਦਿਖਾਉਂਦੇ ਆ ਭਾਂਡੇ, ਸਟੀਲ ਦੇ ਭਾਂਡੇ ਵੀ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਭਾਂਡਿਆਂ ਵਾਲੀਆਂ। ਦੇਖਦੇ ਹਾਂ ਜੇ ਕੋਈ ਆਪਾਂ ਨੂੰ ਹੋਰ ਚੀਜ਼ ਵੀ ਮਿਲ ਗਈ ਵਧੀਆ ਵਰਤਣ ਵਾਲੀ। ਇਹ ਦੇਖੋ, ਛੋਟੇ ਛੋਟੇ ਫਰਾਈ ਪੈਨ, ਕੜਾਹੀਆਂ, ਬਹੁਤ ਜ਼ਿਆਦਾ ਵੈਰਾਈਟੀ ਆ, ਠਹਿਰ ਹੀ ਨਹੀਂ ਸਕਦੇ ਆਪਾਂ, ਇੰਨੀ ਵੈਰਾਈਟੀ ਆ। ਦੇਖੋ, ਆਹ ਕਿੱਡੇ ਸੋਹਣੇ ਆ। ਉੱਧਰ ਇੱਕ ਹੋਰ ਸਟੋਰ ਆ, ਉੱਥੇ ਵੀ ਦੇਖ ਕੇ ਆਉਂਦੇ, ਉੱਥੋਂ ਦਾ ਕਾਰਟ ਬਣਿਆ ਹੋਇਆ, ਉਹਨਾਂ ਦੇ ਜਾਂਦੇ ਆ। ਇੱਧਰ ਤੁਹਾਨੂੰ ਦਿਖਾਉਂਦੇ ਭਾਂਡੇ ਸਟੀਲ ਦੇ ਸਾਰੇ। ਹਮ, ਇੱਧਰ ਦੇਖ ਕੇ ਆਉਂਦੇ ਆ। ਸਟੀਲ ਦੀਆਂ ਪੌਣੀਆਂ, ਸਾਰੀ ਸਟੀਲ ਹੀ ਆ। ਕੇਤਲੀਆਂ, ਵੱਡੇ ਵੱਡੇ ਡੋਂਗੇ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਸੀ ਤੁਸੀਂ ਕੁਛ ਦਿਖਾਇਆ ਨਹੀਂ, ਹੁਣ ਦੇਖ ਲਿਓ ਬਈ ਸਾਰੀ ਵੀਡੀਓ ਵਾਧੂ ਤੁਹਾਨੂੰ ਦਿਖਾ ਰਹੀ ਹਾਂ ਮੈਂ। ਹਮ, ਬਹੁਤ ਕੁਛ। ਹਜੇ ਤੱਕ ਹੋਰ ਸਟੋਰ ਆ, ਉੱਥੇ ਜਾਂਦੇ ਆਪਾਂ, ਉਹ ਵੀ ਬਹੁਤ ਵੱਡਾ ਸਟੋਰ ਆ। ਉਹ ਵੀ ਭਾਂਡੇ ਬਹੁਤ ਸੋਹਣੇ ਭਾਰੀ ਸਟੀਲ ਦੇ ਨੇ।
ਭਾਰੀ ਸਟੀਲ ਦੇ ਕੁੱਕਰ ਵਗੈਰਾ, ਕੁੱਕਰ ਵੀ ਹੈਗੇ ਆ ਇੱਥੇ। ਕੌਲੀਆਂ ਦੇਖਦੇ ਹਾਂ ਉਹ ਆਪਾਂ। ਆਹ ਸਾਰੀ ਦੂਸਰੇ ਆ ਸੈੱਟ, ਮਤਲਬ ਵਧੀਆ ਵਾਲੀ ਚੀਜ਼ ਆ ਇਹ। ਆਹ ਸਾਰੀ ਵਧੀਆ ਵਾਲੀ ਚੀਜ਼ ਆ। ਦੇਖਦੇ ਹਾਂ ਆਪਾਂ ਨੂੰ ਜੇ ਕੋਈ ਪਸੰਦ ਆ ਗਿਆ। ਫੱਟੀਆਂ, ਟੋਕੇ ਤੇ ਇੱਧਰ ਦੇਖੋ ਤੁਸੀਂ ਟੋਕਰੀਆਂ, ਟੋਕਰੀਆਂ ਦੇਖੋ। ਅਸੀਂ ਜਿਹੜੀਆਂ ਅੱਗੇ ਲੈ ਕੇ ਜਾਂਦੇ ਹੁੰਦੇ ਸੀ ਉਹ ਹੋਰ ਚੀਜ਼ ਸੀ ਤੇ ਇਹ ਹੁਣ ਹੋਰ ਚੀਜ਼ ਆ ਗਈ। ਆਹ ਵਾਲੀਆਂ ਦੇਖੋ, ਪਕੌੜੇ ਵਗੈਰਾ ਰੱਖਣ ਨੂੰ। ਤਕਰੀਬਨ ਅੱਜ ਤੁਹਾਨੂੰ ਸਾਰਾ ਦਿਖਾ ਦੇਣਾ। ਭੈਣਾਂ ਦੀ ਸ਼ਿਕਾਇਤ ਸੀਗੀ ਤੁਸੀਂ ਪੂਰਾ ਨਹੀਂ ਦਿਖਾਇਆ। ਇੱਧਰ ਦੇਖੋ ਸਾਰੀ ਚੀਜ਼। ਆ ਮਿੱਟੀ ਦੇ ਭਾਂਡੇ ਆ ਗਏ। ਇਹ ਕਾਲੀ ਮਿੱਟੀ ਦੇ ਭਾਂਡੇ ਆ, ਬਿਲਕੁਲ ਵੀ ਗੈਸ ਤੇ ਇਹ ਟੁੱਟਦੇ ਨਹੀਂ, ਖਰਾਬ ਨਹੀਂ ਹੁੰਦੇ। ਆਹ ਸਾਰੇ ਚੀਨੀ ਦੇ ਆ ਗਏ ਸੈੱਟ, ਇਹ ਸਾਰੇ ਚੀਨੀ ਦੇ ਸੈੱਟ ਨੇ। ਹੱਥ ਲਾਉਂਦਿਆਂ ਨੂੰ ਵੀ ਡਰ ਲੱਗਦਾ ਵੀ ਕਿਤੇ ਡਿੱਗ ਕੇ ਟੁੱਟ ਹੀ ਨਾ ਜਾਏ। ਆਹ ਸਾਰੇ ਚੀਨੀ ਦੇ ਸੈੱਟ। ਚੀਜ਼ ਦਾ ਕੋਈ ਅੰਤ ਨਹੀਂ, ਕੋਈ ਮੁੱਲ ਨਹੀਂ, ਬਹੁਤ ਜ਼ਿਆਦਾ ਵੈਰਾਈਟੀ ਆ। ਇੱਕ ਸਟੋਰ ਹੋਰ ਉਹਦਾ ਕਾਰਡ ਦੇਖਦੇ ਆ ਵੀ ਹੈਗਾ, ਫਿਰ ਉੱਥੇ ਚੱਲਦੇ ਆ। ਬਹੁਤ ਵੱਡੇ ਵੱਡੇ ਡੋਂਗੇ ਆ ਸਾਰੇ। ਇੱਧਰ ਬਿਜਲੀ ਵਾਲੇ ਕੁੱਕਰ ਆ ਸਾਰੇ, ਰਾਈਸ ਕੁੱਕਰ, ਤਾਂਬੇ ਦੇ ਭਾਂਡੇ ਵੀ ਹੈਗੇ। ਆਹ ਸਕੂਲ ਆ, ਸਕੂਲ ਛੁੱਟੀਆਂ ਨੇ ਲੱਗਦਾ। ਤੇ ਆਪਾਂ ਜਿੱਥੇ ਜਿਹੜੇ ਸਟੋਰ ਚ ਆਉਂਦੇ ਹੁੰਦੇ ਸੀ ਉੱਥੇ ਆਪਾਂ ਆ ਗਏ ਆ। ਬਹੁਤ ਵੱਡਾ ਸਟੋਰ ਆ। ਕਾਰਡ ਤਾਂ ਘਰੇ ਹੀ ਰਹਿ ਗਿਆ ਉਹਦਾ। ਹਮ ਦੇਖਦੇ ਹਾਂ ਏਦਾਂ ਹੀ ਉੱਪਰ ਜਾ ਕੇ ਦੇਖਦੇ ਆ, ਉਹ ਦਿਖਾਉਂਦੇ ਆ। ਬਹੁਤ ਭਾਂਡੇ ਆ, ਬਹੁਤ ਵੈਰਾਈਟੀ ਹੈ। ਛੋਟੀਆਂ ਛੋਟੀਆਂ ਕੜਾਹੀਆਂ, ਸੌਰੀ ਬਾਲਟੀਆਂ। ਇੱਧਰ ਵੇਖੋ ਭਾਂਡੇ, ਬਹੁਤ ਪੂਰੀ ਸਟੀਲ ਹੀ ਹੈ। ਉਹਦਾ ਹੌਲੀਆਂ ਵੱਡੇ ਵੱਡੇ ਜੂਸਰ, ਫੇਰ ਹੀ ਨਹੀਂ ਸਕਦੇ, ਇਹ ਐਡਾ ਵੱਡਾ ਸਟੋਰ ਆ। ਦੇਖੋ ਇੱਧਰ ਕੁੱਕਰ ਵੀ ਤੁਹਾਨੂੰ ਦਿਖਾਉਣੇ ਆ, ਬਹੁਤ ਵੱਡੇ ਵੱਡੇ ਸਟੀਲ ਦੀਆਂ ਜਾਲੀਆਂ ਆ, ਸਾਰੀ ਸਟੀਲ ਪਈ ਆ। Fry pan, ਬਹੁਤ ਭਾਰੀ ਆ, ਬਹੁਤ ਭਾਰਾ ਫਰਾਈ ਪੈਨ। ਕਾਰਡ ਘਰੇ ਰਹਿ ਗਿਆ। ਕਾਰਡ ਤੇ ਕਾਫੀ ਮਤਲਬ ਦੋ ਤਿੰਨ ਡਾਲਰ ਦਾ ਫਰਕ ਆ ਇੱਕ ਚੀਜ਼ ਪਿੱਛੇ, ਕਾਫੀ ਫਰਕ ਆ। ਸਮਝ ਨਹੀਂ ਆਉਂਦੀ ਵੀ ਕੀ ਲਈਏ ਤੇ ਕੀ ਛੱਡੀਏ। ਅੱਗੇ ਤਾਂ ਇੱਥੇ ਦੁਨੀਆ ਹੀ ਬੜੀ ਹੁੰਦੀ ਹੈ, ਅੱਜ ਪਤਾ ਨਹੀਂ ਹਜੇ ਕਿਉਂ ਖਾਲੀ ਖਾਲੀ ਪਿਆ ਵਾ। ਅਸੀਂ ਹਮੇਸ਼ਾ ਇਸ ਸਟੋਰ 'ਚ ਆਉਂਦੇ ਹਾਂ ਤੇ ਇੱਥੋਂ ਹੀ ਚੀਜ਼ ਲੈ ਕੇ ਜਾਂਦੇ ਹਾਂ। ਹੁਣ ਆਪਾਂ ਇੱਧਰ ਆ ਜਾਂਦੇ ਹਾਂ ਕੱਚ ਵਾਲੇ ਪਾਸੇ। ਆਹ ਸਾਰਾ ਕੱਚ ਹੀ ਹੈ, ਸਾਰੇ ਕੱਚ ਦੇ ਭਾਂਡੇ ਨੇ, ਬਹੁਤ ਜ਼ਿਆਦਾ ਵੈਰਾਈਟੀ ਹੈ। ਇੱਧਰ ਦੇਖੋ ਤੁਸੀਂ, ਬਾਲਟੀਆਂ ਟਾਈਪ ਨੇ ਇਹ, ਪਿੱਤਲ ਸਿੰਗਾਂ ਵਾਲੀ ਬਾਲਟੀ ਇੱਕ ਆਹ। ਆਪਾਂ ਜਿਹੜੀ ਚੀਜ਼ ਮੇਨ ਵੇਖਣੀ ਉਹ ਵੇਖਦੇ ਆ, ਮਿਲੂਗੀ ਕਿ ਨਹੀਂ। ਲੱਕੜ ਵਾਲੇ ਪਾਸੇ ਜਾਂਦੇ ਆ। ਆਹ ਸਾਰਾ ਕੱਚ ਪਿਆ। ਹੁਣ ਆ ਗਈ ਕੁੱਕਰਾਂ ਵਾਲੀ ਲਾਈਨ। ਇੱਧਰ ਦੇਖੋ ਪ੍ਰੈਸ਼ਰ ਕੁੱਕਰ, ਇਹ ਸਾਰੇ ਪ੍ਰੈਸ਼ਰ ਕੁੱਕਰ ਨੇ, ਕਿੱਡੇ ਕਿੱਡੇ ਵੱਡੇ ਆ। ਤੇ ਆਹ ਹੈਗੇ ਆ ਛੋਟੇ, ਆਹ ਛੋਟੇ ਨੇ ਪ੍ਰੈਸ਼ਰ ਕੁੱਕਰ, ਆਹ ਛੋਟੇ ਨੇ ਕੁੱਕਰ, ਬਹੁਤ ਸੋਹਣੇ ਆ, ਬਹੁਤ ਜ਼ਿਆਦਾ ਵੈਰਾਈਟੀ ਹੈ। ਬੜੀ ਸੋਹਣੀ ਕੜਾਹੀ ਆ, ਭਾਰੀ ਬਹੁਤ ਜ਼ਿਆਦਾ ਆ, ਤੇ ਉਹਨਾਂ ਇਹਦਾ ਰੇਟ ਵੀ ਜ਼ਿਆਦਾ ਹੋਊਗਾ। ਜਿਹੜੀ ਚੀਜ਼ ਆਪਾਂ ਲੈਣੀ ਆ ਉਹ ਹਲੇ ਮਿਲੀ ਨਹੀਂ, ਲੱਭਦੇ ਪਏ ਆ।
ਲਓ ਜੀ, ਵਾਪਸੀ ਕਰ ਲਈ ਆਪਾਂ, ਜਿਹੜੀ ਸ਼ਾਪਿੰਗ ਕਰਨੀ ਸੀ ਕਰ ਲਈ, ਦਿਖਾਵਾਂਗੇ ਘਰੇ ਜਾ ਕੇ। ਤੇ ਹੁਣ ਜਾ ਰਹੇ ਹਾਂ ਬਸ, ਤੇ ਇੱਕ ਮਾਲ ਹੋਰ ਆਉਣਾ ਰਸਤੇ 'ਚ, ਉੱਥੋਂ ਦੇਖਦੇ ਹਾਂ ਜੇ ਕੋਈ ਸਮਾਨ ਲੈਣਾ ਹੋਇਆ ਉੱਥੋਂ ਲਵਾਂਗੇ ਬੱਚਿਆਂ ਵਾਸਤੇ। ਤੇ ਬਸ ਇੱਧਰੋਂ ਤਕਰੀਬਨ ਆਪਾਂ ਵਾਪਸੀ ਜਾ ਰਹੇ ਹਾਂ ਵਾਪਸ।
Is there any?
ਨੋ। ਲਓ ਜੀ, ਬਸ ਹੁਣ ਆਪਾਂ ਉਸ ਮਾਲ 'ਚ ਜਾਣਾ, ਉੱਥੋਂ ਹੋ ਕੇ ਤੇ ਘਰ ਨੂੰ ਵਾਪਸੀ। ਸਾਹਮਣੇ ਉਹ ਉੱਥੋਂ ਆਪਾਂ ਕ੍ਰਾਸ ਕਰਨਾ, ਜਿਹੜੀ ਸਾਹਮਣੇ ਉਹ ਬਿਲਡਿੰਗ ਦਿਸ ਰਹੀ ਆ, ਉੱਥੋਂ ਆਪਾਂ ਕ੍ਰਾਸ ਕਰਨਾ। ਉੱਥੇ ਬਾਰਡਰ ਆ, ਉੱਥੇ ਹਾਂਗਕਾਂਗ ਲਿਖਿਆ ਹੋਇਆ, ਸ਼ਾਇਦ ਜ਼ੂਮ ਕਰਦੇ ਸ਼ਾਇਦ ਆ ਜੇ।
落雨好似啊，
ਤੇ ਇੱਥੇ ਹਾਂਗਕਾਂਗ ਲਿਖਿਆ ਹੋਇਆ। ਬਸ ਇੱਥੋਂ ਆਪਾਂ ਕ੍ਰਾਸ ਕਰਕੇ ਅੱਗੇ ਆਪਦੇ ਦੇਸ਼, ਜਿੱਥੇ ਰਹਿੰਦੇ ਹੋਈਏ ਉਹ ਆਪਦਾ ਦੇਸ਼ ਹੀ ਹੁੰਦਾ ਹਨਾ, ਕਿਤੇ ਵੀ ਰਹਿੰਦੇ ਹੋਈਏ। ਗਰਮੀ ਬਹੁਤ ਜ਼ਿਆਦਾ ਆ, ਪਾਣੀ ਧਾਣੀ ਪੀਂਦੇ ਆ, ਜੂਸ ਜਾਸ ਦੇਖਦੇ ਆ ਉੱਥੋਂ। ਬਹੁਤ ਜ਼ਿਆਦਾ ਗਰਮੀ ਆ, ਪਿੱਛੇ ਵੇਖ ਲਓ ਤੁਸੀਂ। ਕਈ ਵਾਰੀ ਹੁੰਦਾ ਕੋਈ ਭੈਣ ਭਰਾ ਵਿੱਚ ਨਹੀਂ ਆਉਣਾ ਚਾਹੁੰਦਾ ਹੁੰਦਾ ਹਨਾ, ਇਸ ਕਰਕੇ ਆਪਾਂ ਫਿਰ ਇਕੱਲਿਆਂ ਨੇ ਵੀਡੀਓ ਬਣਾਈ ਹੈ। ਬਹੁਤ ਜ਼ਿਆਦਾ ਗਰਮੀ, ਥੋੜ੍ਹੀ ਥੋੜ੍ਹੀ ਹਵਾ ਆਉਣ ਲੱਗੀ। ਪਿੱਛੇ ਦਾ ਵਿਊ ਦੇਖ ਲਓ। ਜਾ ਰਹੇ ਹਾਂ ਘਰ ਨੂੰ ਮਸਾਂ ਡਿੱਗਣਾ ਜਾ ਕੇ। ਮੈਂ ਦਸ ਕੁ ਵਜੇ ਨਿਕਲੀ ਸੀ ਘਰੋਂ ਤੇ ਬਸ ਇੰਨੇ ਕੁ ਟਾਈਮ ਤੇ। ਮਸਾਜ ਵਾਲੇ ਇੱਥੇ ਬਥੇਰੇ ਆ, ਹੈਂਡ ਬੈਗ। ਸਿਸਟਮ ਆਪਣਾ ਇੰਡੀਆ ਵਾਲਾ ਹੀ ਆ ਵੀ ਖੁੱਲ੍ਹਾ ਹੀ ਆ ਸਾਰਾ ਕੁਛ, ਪਰ ਆਪਦੇ ਇੰਡੀਆ ਆ ਕੇ ਸਕੂਨ ਆਉਂਦਾ ਹਨਾ, ਇੰਡੀਆ ਜਾ ਕੇ ਸਕੂਨ ਆਉਂਦਾ। ਇੰਡੀਆ ਐ ਸ਼ੋਰ ਸ਼ਰਾਬਾ ਨਹੀਂ ਲੱਗਦਾ, ਤੇ ਪਰ ਇੱਥੇ ਆ ਕੇ ਬਹੁਤ ਸ਼ੋਰ ਸ਼ਰਾਬਾ ਲੱਗਦਾ। ਬਿੱਲੇ ਦੇ ਸੁੱਤੇ ਪਏ। ਹੈਲੋ ਹੈਲੋ ਨੋ ਗਏ ਆਪਾਂ ਦੂਸਰੇ ਮਾਲ ਐਸ ਚ, ਇੱਥੋਂ ਬਸ ਹੁਣ ਆਪਾਂ ਸਮਾਨ ਲੈ ਕੇ ਚਲੇ ਜਾਣਾ। ਦੇਖੋ ਤੁਸੀਂ ਕੀ ਕੁਛ ਆ ਇੱਥੇ, ਬਹੁਤ ਕੁਛ। ਲਾਈਟਾਂ ਹੀ ਬਹੁਤ ਜ਼ਿਆਦਾ ਇਹਨਾਂ ਦੀਆਂ, ਫੋਨ ਦੇ ਵਿੱਚ ਕਲੀਅਰ ਨਹੀਂ ਆਉਂਦਾ।